ਭਾਈ, ਮੈਡਮ ਨੂੰ ਵੀ ਆ ਲੈਣ ਦੇ ਵਿੱਚ।
ਮੈਡਮ ਜੀ, ਦੇਖਿਓ, ਸਾਡਾ ਵਿੱਚ ਗੇੜਾ ਲਾ ਕੇ ਸਾਡਾ ਧੱਕਾ
ਇਹ ਅੱਗੇ ਪੜੀ ਜਾਂਦਾ।
ਹੋਰ ਅੱਗੇ ਨਜਾਇਜ਼ ਫਾਰੀ ਕਰ ਰਿਹਾ, ਜ਼ਮੀਨ ਦੀ ਰਜਿਸਟਰੀ ਕਰਾ ਕੇ ਚਾਰ ਪੰਜ ਮਿੰਟ ਦੀ ਸ਼ੋਰੂਮ ਬਣਾ ਰਿਹਾ ਜੀ।
ਹੋ ਰਿਹਾ ਗਰੀਬਾਂ ਨਾਲ। ਹੋਰ ਆ ਨਾਲੇ ਹੈ ਜੀ, ਨਾਲ ਮੇਰੇ ਨਾਲ ਧੱਕਾ ਖਾ ਰਿਹਾ ਇਹ ਬੰਦਾ।
ਕਰ ਦੇ। ਕਿੱਥੇ ਹੈ ਜੀ?
ਆ ਨਾਲ ਹੀ ਆਪਣੇ ਪਿੱਛੇ ਆਪਾਂ ਤੁਸੀਂ ਫੰਕਸ਼ਨ ਕਰਿਆ ਸੀ ਨਾ, ਉਹਦੇ ਨਾਲ ਲੱਗ ਗਈ।
ਆਪ ਈਓ ਸਾਹਿਬ, ਆ ਸੁਣੋ, ਕਿੱਥੋਂ ਕਹਿ ਰਹੇ ਆ?
ਨਾਲੇ ਦਿਖਾਉਂਦੇ ਜੀ,
ਹੁਣ ਜੇਸੀਬੀ ਤਾਂ ਹੈਗੀ ਆ ਨਾਲ, ਉਧਰ ਨੂੰ ਵੀ ਲੈ ਜਾਂਦੇ।
ਆ ਜਾਓ ਦਿਖਾ ਦਈਏ।
ਤੁਸੀਂ ਦੇਖੋ, ਉੱਪਰ ਬਿਜਲੀ ਦੀਆਂ ਤਾਰਾਂ ਨੇ,
ਸਾਰੀ ਜਗ੍ਹਾ ਵੀ ਦੱਬਣ ਲੱਗਿਆ ਵਾ ਬੰਦਾ।
ਉੱਪਰ ਬਿਜਲੀ ਦੀਆਂ ਤਾਰਾਂ ਨੇ। ਕਿੱਥੇ ਕੀ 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 ਨੁਕਸਾਨ ਕਰਦੇ ਆ, ਕਿੰਨੀਆਂ ਇਹ ਵਾਇਲੇਸ਼ਨ ਕਰ ਰਹੇ ਆ ਚੀਜ਼ਾਂ ਦੀ। ਇੰਨੀ ਬਿਜਲੀ ਤਾਰਾਂ ਥੱਲੇ ਤਾਂ ਕੁਝ ਵੀ ਨਹੀਂ ਬਣਾ ਸਕਦੇ। ਆ ਬਾਪੂ ਜੀ ਕਿੱਥੇ ਕਹਿ ਰਹੇ ਨੇ?
ਜਗ੍ਹਾ ਦੱਬਣ ਲੱਗਿਆ ਵਾ ਸਾਡੀ।
ਆ ਪੁਲ ਦੇ ਨਾਲੇ ਹੈ ਜੀ ਆ।
ਆਪ ਉਸ ਦਿਨ ਪਹਿਲਾਂ ਹੀ ਹੈ ਜਿੱਦਾਂ ਆਪਾਂ ਫੰਕਸ਼ਨ ਕਰਿਆ ਤੇ ਰਜੇਸ਼ ਨੇ,
ਬਾਪੂ ਜੀ ਅੱਜ ਬਾਪੂ ਜੀ ਅੱਜ ਅਸੀਂ ਤਿੰਨ ਲੋਕੇਸ਼ਨਾਂ ਤੇ ਕਾਰਵਾਈ ਪਾ ਰਹੇ ਹਾਂ।
ਨਾ ਤੁਹਾਨੂੰ
ਕੱਲ
ਇਹ ਗੇੜਾ ਹੀ ਮਰਾਉਣਾ ਮੈਂ ਕੀ
ਮਿਲਣ ਨਹੀਂ ਆ ਕੇ
ਦੋ ਦਿਨਾਂ ਬਾਅਦ ਉੱਥੇ ਪਾ ਦਾਂਗੇ।
ਬਸ ਠੀਕ ਹੈ ਜੀ।
ਕਿਸੇ ਬੰਦੇ ਦਾ ਗੇੜਾ ਮਰਵਾ ਦੇ ਮੜਾ।
ਆ ਜੇਸੀਬੀ ਨਾਲ ਹੀ ਆਪਣੀ ਇਹ ਘਰੇ ਲੈ ਜਾਣੀ ਹੈ ਤੋਂ ਬਾਅਦ ਘਰੋਂ ਸਿੱਧਾ ਹੀ।
ਮੈਡਮ ਜੀ,
ਬਹੁਤ ਧੱਕਾ ਹੋ ਰਿਹਾ ਜੀ ਮੇਰੇ ਨਾਲ।
ਤੁਸੀਂ ਬੇ ਬੇਫਿਕਰ
ਸਿਸਟਮ ਰੋਡ ਕਰਾਲੀ ਜਾ ਕੇ ਦੇਖ ਲਓ ਜੀ, ਕੋਈ ਸੀਵਰੇਜ ਨਹੀਂ ਪਿਆ।
ਹਾਂਜੀ, ਅੱਛਾ, ਹਾਂਜੀ।
ਨਾਲੇ ਦਾ ਬੁਰਾ ਕਿੰਨਾ ਬੁਰਾ ਹਾਲ ਹੈ, ਲੋਕ ਗੰਦ 'ਚ ਰਹਿ ਰਹੇ ਹਨ।
ਹਾਂਜੀ ਹਾਂਜੀ।
ਕਾਹਦੀ ਬਿਲਡਿੰਗ ਬਣਾ ਰਹੇ ਨੇ?
ਮੈਡਮ, ਇਹਦਾ ਨਕਸ਼ਾ ਪਾਸ ਆ ਤੇ ਇਹਦੀ ਵਾਇਲੇਸ਼ਨ ਹੋ ਗਈ ਸਰ।
ਵਾਇਲੇਸ਼ਨ ਤੇ ਤੇਤੀ ਫੁੱਟ ਨਹੀਂ ਛੱਡਿਆ।
ਹਾਂਜੀ, ਵਾਇਲੇਸ਼ਨ ਤੇਤੀ ਫੁੱਟ ਵੀ ਕਰਨਾ ਸੀ ਨਾ। ਹਾਂਜੀ
ਆਪਾਂ ਪਹਿਲਾਂ ਇਹਦੇ ਨਾਲ ਵਾਲੀ ਉਧਰ ਜਿਹੜਾ ਲਾਸਟ ਟਾਈਮ ਕੀਤਾ,
ਹਾਂਜੀ ਹਾਂਜੀ
ਇਹਦੇ ਨਾਲ ਵਾਲੀ ਕਰਵਾਈ ਸੀ। ਇਹਦੀ ਕੰਪਲੇਂਟ ਆ ਰਹੀ ਸੀ ਵੀ ਉਹ ਤੋਂ ਹੀ ਪੰਜਾਹ ਮੀਟਰ ਦੂਰ ਜਿਹੜੀ ਇਹ ਇਹ ਸ਼ੋਰੂਮ ਬਣਾ ਰਹੇ।
ਹਾਂਜੀ ਹਾਂਜੀ।
ਹੁਣ ਤੁਸੀਂ ਦੇਖੋ ਵੀ ਇਹ ਸੜਕ ਤੋਂ ਕਿੰਨਾ ਨੇੜੇ ਆ। ਅੱਜ ਇਹ ਬਣਾ ਲੈਣਗੇ, ਕੱਲ ਨੂੰ ਪਬਲਿਕ ਨੂੰ ਕਿੱਥੋਂ ਤੱਕ ਤੰਗੀ ਆਉਣੀ ਹੈ, ਕਿੱਥੋਂ ਤੱਕ ਟ੍ਰੈਫਿਕ ਜੈਮ ਹੋਣਾ ਇਸ ਚੀਜ਼ ਨਾਲ, ਕੀ ਕੀ ਨੁਕਸਾਨ ਹੈ। ਪਹਿਲੀ ਗੱਲ ਤਾਂ ਇਹ ਹੈ ਕਿ ਆਪਾਂ ਇਹ ਬਿਲਡਿੰਗਾਂ ਦੇਖ ਕੇ ਅੱਖਾਂ ਬੰਦ ਨਹੀਂ ਕਰਨੀਆਂ। ਇਹਨੂੰ ਕਿੰਨੇ ਮਹੀਨੇ ਹੋ ਗਏ ਬਣਦੇ?
ਦੋ ਦੋ ਮਹੀਨੇ ਹੋ ਗਏ।
ਦੋ ਤਿੰਨ ਮਹੀਨੇ ਹੋ ਗਏ, ਜ਼ਿਆਦਾ ਲੱਗ ਗਈ, ਕਾਫੀ ਜ਼ਿਆਦਾ ਇਹਦੀਆਂ ਖਤਮ ਹੋ ਗਈਆਂ। ਆਪਾਂ ਅੱਖਾਂ ਨਹੀਂ ਬੰਦ ਕਰਨੀਆਂ। ਇਹਨਾਂ ਨੂੰ ਲੱਗਦਾ ਵੀ ਖੌਰੇ ਲੈ ਦੇ ਕੇ ਅਫਸਰਾਂ ਨੇ ਜਾਂ ਐਮਐਲਏ ਨੇ ਅੱਖਾਂ ਬੰਦ ਕਰ ਲੈਣੀਆਂ। ਪਹਿਲਾਂ ਵਾਲੇ ਵੀ ਜਿਹੜੇ ਇੱਥੇ ਪੋਲੀਟੀਸ਼ੀਅਨ ਰਹੇ ਨੇ, ਅੱਖਾਂ ਬੰਦ ਹੀ ਕਰਦੇ ਰਹੇ। ਪਰ ਇਹ ਗੱਲ ਇਹਨਾਂ ਨੂੰ ਹੁਣ ਸਮਝ ਆ ਜਾਣੀ ਚਾਹੀਦੀ ਹੈ ਕਿ ਉਹ ਕੰਮ ਬੰਦ ਹੋ ਗਿਆ। ਜਿੱਥੇ ਪਬਲਿਕ ਦਾ ਨੁਕਸਾਨ ਹੋਊਗੀ, ਤੁਸੀਂ ਪਬਲਿਕ ਦੀ ਜਗ੍ਹਾ ਨੂੰ ਦੱਬੋਗੇ। ਜੋ ਨਕਸ਼ਾ ਪਾਸ ਹੋਇਆ ਉਹ ਬਣਾਓ।
ਸਾਰੇ ਦੇ ਸਭ, ਮੈਂ ਪਹਿਲਾਂ ਵੀ ਦੱਸਿਆ ਸੀ ਵੀ ਜੇਸੀਬੀ ਮੈਂ ਨਾਲ ਹੀ ਰੱਖੀ ਹੋਈ ਹੈ। ਜਿੱਥੇ ਵੀ ਇਲੀਗਲ ਕੰਸਟਰਕਸ਼ਨ ਹੋਣੀ ਹੈ, ਉਹ ਪਹਿਲਾਂ ਵਾਲੇ ਐਮਐਲਏ ਸੀ ਜਿਹੜੇ ਤੁਹਾਡੇ ਤੋਂ ਪੈਸੇ ਲੈ ਦੇ ਕੇ ਚੁੱਪ ਕਰ ਜਾਂਦੇ ਸੀ। ਜਿੱਥੇ ਵੀ ਮੈਨੂੰ ਕੋਈ ਮੀਡੀਆ ਵਾਲਾ ਇਨਫੋਰਮੇਸ਼ਨ ਦਿੰਦਾ, ਮੈਨੂੰ ਕੋਈ ਲੋਕਲ ਬੰਦਾ ਇਨਫੋਰਮੇਸ਼ਨ ਦਿੰਦਾ ਵੀ ਇਲੀਗਲ ਕੰਸਟਰਕਸ਼ਨ ਹੋ ਰਹੀ ਹੈ, ਜੇਸੀਬੀ ਨਾਲ ਦੀ ਨਾਲ ਉਹਦੇ ਤੇ ਚੱਲਣੀ ਤੇ ਤੁਸੀਂ ਕਿਸੇ ਤਰੀਕੇ ਦੀ ਢਿੱਲ ਨਹੀਂ ਛੱਡਣੀ ਹੈ,
ਠੀਕ ਠੀਕ ਹੈ ਮੈਮ।
ਅੱਖਾਂ ਨਹੀਂ ਬੰਦ ਕਰਨੀ, ਦੇਖ ਕੇ ਸਖਤੀ ਰੱਖਣੀ।
ਰਾਈਟ।
ਕਿਸੇ ਦਾ ਵੀ ਕੋਈ ਨਕਸ਼ਾ ਜਿਹੜਾ ਤੁਹਾਨੂੰ ਲੱਗਦਾ ਹੈ ਕਿ ਨਕਸ਼ੇ ਤੋਂ ਬਾਹਰ ਜਾ ਕੇ ਇਹ ਕਰ ਰਹੇ ਨੇ, ਉਹਦੇ ਤੇ ਸਖਤੀ ਨਾਲ ਐਕਸ਼ਨ ਲਓ। ਇਹ ਤੇ ਜੇਸੀਬੀ ਲਿਆਂਦੀ ਹੋਈ ਹੈ, ਸ਼ੁਰੂ ਕਰੋ।
ਹਾਂਜੀ ਮੈਮ।
ਇੱਕ ਤੇ ਇਹ ਬਿਲਡਿੰਗ ਹੈ, ਦੂਜੀ ਬਿਲਡਿੰਗ
ਠੀਕ ਹੈ ਮੈਮ।
ਇੱਕ ਅੱਗੇ ਹੈ, ਇੱਕ ਤੀਜੀ ਬਿਲਡਿੰਗ।
ਹਾਂਜੀ
ਤਿੰਨ ਬਿਲਡਿੰਗ ਅੱਜ ਅਸੀਂ ਸਾਫ਼ ਕਰ ਰਹੇ ਹਾਂ।
ਠੀਕ ਹੈ।
ਦੋ ਬਿਲਡਿੰਗਾਂ ਨੇ ਤਾਂ ਨਕਸ਼ਾ ਹੀ ਨਹੀਂ ਪਾਸ ਕਰਾਇਆ ਨਾ।
ਹਾਂਜੀ ਹਾਂਜੀ, ਨੋਟਸ ਕੱਢੇ ਆਪਾਂ ਨੇ।
ਇੱਕ ਬਿਲਡਿੰਗ ਇਹ ਹੋ ਗਈ ਹੈ, ਦੂਜੀਆਂ ਦੋ ਬਿਲਡਿੰਗਾਂ ਅੱਗੇ ਨੇ
ਚੰਡੀ ਚੰਡੀਗੜ੍ਹ ਰੋਡ ਤੇ
ਅੱਗੇ। ਹਾਂਜੀ
ਚੰਡੀਗੜ੍ਹ ਰੋਡ ਤੇ, ਉਹਨਾਂ ਨੇ ਨਕਸ਼ਾ ਹੀ ਨਹੀਂ ਪਾਸ ਕਰਾਇਆ।
ਹਾਂਜੀ। ਨਕਸ਼ਾ ਪਾਸ ਨਹੀਂ ਹੋਣਾ।
ਨਹੀਂ ਜੀ।
ਮੈਂ ਬਿਲਕੁਲ, ਤੁਸੀਂ ਚੁਕੰਨੇ ਰਹੋ। ਨਕਸ਼ਾ ਪਾਸ ਨਹੀਂ ਕਰਾਇਆ, ਕੋਈ ਕੰਸਟਰਕਸ਼ਨ ਕਰ ਰਿਹਾ, ਸਾਫ਼ ਕਰ ਦਿਓ। ਹੁਣ ਜਿੱਥੇ ਕਿਤੇ ਕੋਈ ਬਣਾ ਲੈਂਦਾ, ਫਿਰ ਕੰਮ ਚੱਲ ਪੈਂਦਾ, ਰਹਿਣ ਲੱਗ ਜਾਂਦਾ, ਉੱਥੇ ਸਾਨੂੰ ਮੁਸ਼ਕਲ ਆ ਜਾਂਦੀ ਹੈ ਮਗਰੋਂ।
ਠੀਕ। ਹਾਂਜੀ
ਸੋ ਸਾਡੀ ਕਿਸੇ ਨਾਲ ਕੋਈ ਢਿੱਲ ਨਹੀਂ। ਅੱਗੇ ਤੋਂ ਵੀ ਜਿਹੜੇ ਆਹ ਇਲੀਗਲ ਕੰਸਟਰਕਸ਼ਨਾਂ ਕਰਨ ਵਾਲੇ ਨੇ, ਅਸੀਂ ਇਸ ਚੀਜ਼ ਨੂੰ ਬਿਲਕੁਲ ਵੀ ਬਰਦਾਸ਼ਤ ਨਹੀਂ ਕਰਨਾ। ਜਿੱਥੇ ਪਬਲਿਕ ਦਾ ਨੁਕਸਾਨ ਹੋ ਰਿਹਾ ਹੋਵੇ, ਸੜਕਾਂ ਭੀੜੀਆਂ ਹੋ ਰਹੀਆਂ ਹੋਣ ਤੇ ਮਗਰੋਂ ਲੌਂਗ ਟਰਮ ਜਿਹੜਾ ਹੁੰਦਾ ਉਹ ਇੱਕ ਪੂਰੇ ਦਾ ਪੂਰਾ ਸ਼ਹਿਰ ਦੀ ਜਿਹੜੀ ਮੈਪਿੰਗ ਆ ਉਹ ਖਰਾਬ ਹੋ ਜਾਂਦੀ। ਸੋ ਇਹਦੇ ਤੇ ਜੇਸੀਬੀ ਦਾ ਕੰਮ ਸ਼ੁਰੂ ਕਰੋ, ਫੇਰ ਹੀ ਹਟਣਗੇ। ਬਾਕੀ ਦੋ ਬਿਲਡਿੰਗਾਂ ਵੀ ਸਾਫ਼ ਕਰ ਦਿਓ ਬਿਲਕੁਲ। ਸ਼ੁਰੂ ਕਰੋ ਜੀ।
ਇਹ ਜਿਨ੍ਹਾਂ ਵੱਲੋਂ ਨਕਸ਼ੇ ਪਾਸ ਕੀਤੇ ਗਏ, ਉਹਨਾਂ ਤੇ ਕੀ ਕਾਰਵਾਈ ਹੋਏਗੀ?
ਹਾਂਜੀ,
ਜਿਨ੍ਹਾਂ ਵੱਲੋਂ ਨਕਸ਼ੇ ਪਾਸ ਕੀਤੇ।
ਮੈਡਮ, ਇੱਕ ਮਿੰਟ, ਆਈਡੀਆ ਲਾ।
ਦੇਖੋ, ਇਹ ਨਕਸ਼ਾ ਪਾਸ ਕੀਤਾ, ਉੱਥੋਂ ਤੱਕ ਨਹੀਂ ਨਾ ਇਹਨਾਂ ਨੇ ਬਿਲਡਿੰਗ ਬਣਾਈ, ਨਕਸ਼ੇ ਤੋਂ ਬਾਹਰ ਜਾ ਕੇ ਬਣਾਈ ਹੋਈ ਹੈ। ਜਿੱਥੋਂ ਤੱਕ ਨਕਸ਼ਾ ਪਾਸ ਉਸ ਤੱਕ ਤਾਂ ਕਿੰਨੇ ਬਣਦੇ? ਇੱਕ ਦੋ ਸ਼ੋਰੂਮ
ਹਾਂਜੀ ਹਾਂਜੀ ਮੈਡਮ, ਤਿੰਨ ਨੇ ਫਾਲਤੂ ਮੈਂ
ਇੱਕ ਵੀ ਨਹੀਂ ਬਣਦਾ
ਆ ਤਿੰਨ
ਪਾਰਕਿੰਗ ਹੈ ਜੀ ਉਹਦੀ
ਜੀ।
ਫਾਲਤੂ ਬਣਾਏ ਆ।
ਆ ਤਿੰਨ ਨੇ।
ਇਹਨਾਂ ਦੀ ਫਾਲਤੂ ਬਣਾਉਣ ਕਰਕੇ ਹੀ ਇਹਨੂੰ ਸਾਫ਼ ਕਰ ਰਹੇ ਆ। ਹੁਣ ਜਿਹੜੇ ਦੋ ਆਪਾਂ ਹੋਰ ਸ਼ੋਰੂਮ ਦੇ ਜਿਹੜੇ ਬਣਾ ਰਹੇ ਨੇ, ਉਹਨਾਂ ਨੂੰ ਆਪਾਂ ਅੱਜ ਜੇਸੀਬੀ ਉਹਨਾਂ ਤੇ ਚਲਾਉਣੀ ਹੈ। ਉਹਦਾ ਕਾਰਨ ਕੀ ਹੈ? ਨਕਸ਼ਾ ਪਾਸ ਹੀ ਨਹੀਂ ਕਰਾਇਆ ਤੇ ਪ੍ਰਸ਼ਾਸਨ ਨੇ ਅੱਖਾਂ ਨਹੀਂ ਮੀਚੀਆਂ, ਕਮੇਟੀ ਨੇ।
ਨਹੀਂ, ਪਿਛਲੀ ਵਾਰ ਇਹ ਦੇਖਣ ਚ ਆਇਆ ਵੀ ਜਿਹੜਾ ਨਕਸ਼ਾ ਸੀ ਉਹ ਮਕਾਨ ਦਾ ਪਾਸ ਸੀ ਤੇ ਬਣ ਰਹੇ ਸੀ ਸ਼ੋਰੂਮ। ਕੀ ਇਹਦੇ ਚ ਵੀ ਇਦਾਂ ਦੀ ਕੋਈ ਵਾਇਲੇਸ਼ਨ ਹੈ?
ਨਹੀਂ, ਇਹਦੇ ਚ ਤਾਂ ਇਹ ਆ ਵੀ ਤੇਤੀ ਫੁੱਟ ਜਗ੍ਹਾ ਛੱਡਣੀ ਹੈ, ਉਹ ਛੱਡੀ ਨਹੀਂ ਹੋਈ, ਸੜਕ ਦੇ ਉੱਤੇ ਹੀ ਬਣਾਈ ਜਾਂਦੇ। ਕੱਲ ਨੂੰ ਕੋਈ ਐਕਸੀਡੈਂਟ ਹੋਵੇ, ਸੜਕਾਂ ਟਾਈਟ ਹੋਣ, ਲੌਂਗ ਟਰਮ ਮੁੜ ਕੇ ਕੋਈ ਢਾਉਂਦਾ ਨਹੀਂ। ਪਹਿਲਾਂ ਐਮਐਲਏ ਅੱਖਾਂ ਬੰਦ ਕਰ ਲੈਂਦੇ ਸੀ ਜੀ ਖਾ ਪੀ ਕੇ। ਅਸੀਂ ਨਹੀਂ, ਨਾ ਅਸੀਂ ਖਾਣਾ ਪੀਣਾ, ਨਾ ਅੱਖਾਂ ਸਾਡੀਆਂ ਖੁੱਲੀਆਂ ਨੇ ਤੇ ਇਹ ਜੇਸੀਬੀ ਚੱਲਦੀ ਜਾਊਗੀ। ਹਲੇ ਤਾਂ ਕੁਰਾਲੀ ਹੈ, ਕੁਰਾਲੀ ਮੈਂ ਪਹਿਲਾਂ ਸੈੱਟ ਕਰਦਾ, ਮੈਂ ਇਦੋਂ ਬਾਅਦ ਬਾਰੀ ਖਰੜ ਦੀ ਹੈ, ਨਾਲ ਹੀ ਨਵਾਂ ਗਾਉਂ ਵਾਲੇ ਵੀ ਤਿਆਰ ਹੀ ਰਹਿਣ, ਇਸੇ ਕੰਮ ਤੇ ਆ ਮੈਂ।
ਕਿੰਨੇ ਨਜਾਇਜ਼ ਕਬਜ਼ੇ ਤੋੜਨੇ ਮੈਡਮ ਅੱਜ? ਕਿੰਨੇ ਸ਼ੋਰੂਮ?
ਹਾਂਜੀ, ਤਿੰਨ ਤਿੰਨ ਅਸੀਂ ਜਿਹੜੇ ਨਜਾਇਜ਼ ਕਬਜ਼ੇ ਆ, ਦੇਖ ਲਓ ਕਿੰਨੇ।